ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਬਿਹਾਰੀ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ 'ਚ ਅੱਜ ਦੇ ਸਮੇਂ ਦਾ ਗੀਤ ਲੈ ਕੇ, ਤੇ ਸੁਣੋ ਇਸ ਗੀਤ ਨੂੰ। ਇਹ ਭਾਵੁਕ ਕਰ ਦੇਣ ਵਾਲਾ ਗੀਤ ਹੈ। ਤੇ ਜਿਵੇਂ ਬੱਚੇ ਹੁਣ ਜਦੋਂ ਮਾਂ ਬਾਪ ਬਜ਼ੁਰਗ ਹੋ ਜਾਂਦੇ ਨੇ, ਫਿਰ ਉਹ ਜਦੋਂ ਬੱਚੇ ਕਹਿੰਦੇ ਨੇ ਅਸੀਂ ਨਹੀਂ ਆ, ਬੁੜੀ ਤੂੰ ਲੈ ਲੈ, ਬੁੜਾ ਮੈਨੂੰ ਦੇ ਦੇ, ਫਿਰ ਤਾਂ ਬੁੜਾ ਬੁੜੀ ਮਾਤਾ ਪਿਤਾ ਤਾਂ ਕਹਿਣੋਂ ਹਟ ਜਾਂਦੇ ਨੇ, ਫਿਰ ਤਾਂ ਉਹਨਾਂ ਨੂੰ ਬੁੜਾ ਬੁੜੀ ਕਹਿਣ ਲੱਗ ਜਾਂਦੇ ਨੇ, ਹੈ ਨਾ। ਉਹ ਤੂੰ ਲੈ ਲੈ, ਤੂੰ ਲੈ ਲੈ, ਆਪਾਂ ਤਾਂ ਵੰਡ ਲਓ। ਉਹਨਾਂ ਦਾ ਫਿਰ ਵਿਚਾਰਿਆਂ ਦੀ ਪੇਸ਼ ਨਹੀਂ ਜਾਂਦੀ ਸਾਡੇ ਵਰਗਿਆਂ ਦੀ, ਫਿਰ ਜਿੱਥੇ ਬਿਠਾਉਂਦੇ ਉੱਥੇ ਰੋਟੀ ਖਾਣੀ ਪੈਂਦੀ ਹੈ। ਇਹ ਬਿਲਕੁਲ ਉਸੇ ਅੱਜ ਦੇ ਸਮੇਂ ਦੇ ਆਧਾਰ 'ਤੇ ਹੈ। 99% ਬਜ਼ੁਰਗਾਂ ਨਾਲ ਇਹੀ ਹੋ ਰਿਹਾ। ਸੁਣੋ ਇਸ ਗੀਤ ਨੂੰ। ਤੇ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਹੈਗਾ ਵੀ ਪਿਸ਼ਾਬ ਵਿੱਚ ਜਲਣ ਆਉਂਦੀ ਆ, ਪਿਸ਼ਾਬ ਰੋਕ ਰੋਕ ਕੇ ਆਉਂਦਾ। ਬਹੁਤ ਹੀ ਮਾਮੂਲੀ ਜਿਹਾ ਮਤਲਬ ਉਪਾਅ ਘਰੇ ਕਰੋ, ਸਾਡਾ ਪਰਤਿਆਇਆ ਹੋਇਆ, ਸਾਡੇ ਆਪਦੇ ਦੋਹਤੇ ਨੂੰ ਇਸ ਤਰ੍ਹਾਂ ਸੀ, ਉਹ ਠੀਕ ਹੋ ਗਿਆ ਤੇ ਤੁਸੀਂ ਵੀ ਠੀਕ ਹੋ ਜਾਓਗੇ। ਇਹਨੂੰ ਜ਼ਰੂਰ ਅਪਣਾ ਕੇ ਦੇਖਿਓ ਜਿਹਨੂੰ ਕੋਈ ਇਸ ਤਰ੍ਹਾਂ ਦੀ ਹੈ, ਪਿਸ਼ਾਬ ਕਰਦੇ ਸਮੇਂ ਜਲਣ ਹੁੰਦੀ ਹੈ ਜਾਂ ਰੋਕ ਰੋਕ ਕੇ ਪਿਸ਼ਾਬ ਆਉਂਦਾ ਹੈ ਨਾ, ਤੇ ਉਹ ਇੱਕ ਦਿਨ 'ਚ ਹੀ ਠੀਕ ਹੋ ਜੂ, ਨਾਲੇ ਵਾਰੀ ਵਾਰੀ ਵੀ ਨਹੀਂ। ਤੇ ਇਹ ਤੁਸੀਂ ਲਿਖ ਲਿਓ, ਕਾਪੀ ਪੈਨਸਲ ਲੈ ਕੇ ਬੈਠ ਜਿਓ। ਤੇ ਆ ਜਾਓ ਫਿਰ ਆਪਾਂ ਲਾਈਏ ਰੌਣਕਾਂ ਤੇ ਉਹ ਭਾਵੁਕ ਕਰ ਦੇਣ ਵਾਲਾ ਗੀਤ ਦੱਸੀਏ ਕੀ ਇਹਦੇ 'ਚ ਸੱਚਾਈ ਹੈ। ਦੇਖਿਓ ਤੁਸੀਂ ਕਮੈਂਟ ਕਰਕੇ ਵੀ ਸਾਨੂੰ ਜ਼ਰੂਰ ਦੱਸਿਓ। ਲਓ ਆ ਜਾਓ ਫਿਰ ਗਾਈਏ ਇਸ ਗੀਤ ਨੂੰ। ਵੇਖੋ ਕਿਹਾ ਜਿਹਾ ਜ਼ਮਾਨਾ ਲੋਕੋ ਆ ਗਿਆ, ਦੇਖੋ ਕਿਹੋ ਜਿਹਾ ਜ਼ਮਾਨਾ ਲੋਕੋ ਆ ਗਿਆ, ਸਮਾਂ ਆਪਣੇ ਹੀ ਰੰਗ ਦਿਖਲਾ ਗਿਆ, ਮਾਪਿਆਂ ਦਾ ਪਿਆਰ ਨਾ ਰਿਹਾ, ਪੁੱਤ ਧੀਆਂ ਦੇ ਕਿਹੋ ਜਿਹੇ ਹੋ ਗਏ ਹਿਰਦੇ। ਬਾਪੂ ਨੇ ਜ਼ਮੀਨ ਵੰਡ ਤੀ, ਬਾਪੂ ਨੇ ਜ਼ਮੀਨ ਵੰਡ ਤੀ, ਪੁੱਤ ਬੇਬੇ ਨੂੰ ਵੰਡਣ ਨੂੰ ਵੇ ਫਿਰਦੇ। ਬਾਪੂ ਨੇ ਜ਼ਮੀਨ ਵੰਡ ਤੀ, ਪੁੱਤ ਬੇਬੇ ਨੂੰ ਵੰਡਣ ਨੂੰ ਵੇ ਫਿਰਦੇ। ਵੱਡਾ ਮੁੰਡਾ ਕਹੇ ਬਾਪੂ ਸੁਣੀਂ ਮੇਰੀ ਗੱਲ ਨੂੰ, ਵੱਡਾ ਮੁੰਡਾ ਕਹੇ, ਬਾਪੂ ਸੁਣੀਂ ਮੇਰੀ ਗੱਲ ਨੂੰ, ਦੂਜੇ ਭਾਈ ਤਾਈਂ ਬੇਬੇ ਤੋਰ ਦੇਣੀ ਕੱਲ੍ਹ ਨੂੰ। ਦੂਜੇ ਭਾਈ ਤਾਈਂ ਬੇਬੇ ਤੋਰ ਦੇਣੀ ਕੱਲ੍ਹ ਨੂੰ। ਮੇਰੇ ਹਿੱਸੇ ਤੂੰ ਆ ਗਿਆ, ਬੇਬੇ ਆਉਂਦੀ ਐ ਹਿੱਸੇ ਦੂਜੀ ਧਿਰ ਦੇ। ਬਾਪੂ ਨੇ ਜ਼ਮੀਨ ਵੰਡ ਤੀ, ਪੁੱਤ ਬੇਬੇ ਨੂੰ ਵੰਡਣ ਨੂੰ ਵੇ ਫਿਰਦੇ। ਬਾਪੂ ਨੇ ਜ਼ਮੀਨ ਵੰਡ ਤੀ, ਪੁੱਤ ਬੇਬੇ ਨੂੰ ਵੰਡਣ ਨੂੰ ਵੇ ਫਿਰਦੇ। ਦੋਵੇਂ ਜੀਆਂ ਦਾ ਖਰਚ ਹੋਵੇ ਮੈਥੋਂ ਝੱਲ ਨਾ, ਦੋਵੇਂ ਜੀਆਂ ਦਾ ਖਰਚ ਹੋਵੇ ਸਾਥੋਂ ਝੱਲ ਨਾ। ਹੋ ਜਾਓ ਕੱਲੇ ਕੱਲੇ, ਕੋਈ ਔਖੀ ਗੱਲ ਨਾ। ਹੋ ਜਾਓ ਕੱਲੇ ਕੱਲੇ, ਕੋਈ ਔਖੀ ਗੱਲ ਨਾ। ਹੁਣ ਸਮਾਂ ਅੱਡ ਹੋਣ ਦਾ ਬਾਪੂ, ਹੁਣ ਸਮਾਂ ਅੱਡ ਹੋਣ ਦਾ, ਇਕੱਠੇ ਰਹਿ ਲਏ ਤੁਸੀਂ ਬੜੇ ਚਿਰ ਦੇ। ਬਾਪੂ ਨੇ ਜ਼ਮੀਨ ਵੰਡ ਤੀ, ਬਾਪੂ ਨੇ ਜ਼ਮੀਨ ਵੰਡ ਤੀ, ਪੁੱਤ ਬੇਬੇ ਨੂੰ ਵੰਡਣ ਨੂੰ ਵੇ ਫਿਰਦੇ। ਬਾਪੂ ਨੇ ਜ਼ਮੀਨ ਵੰਡ ਤੀ, ਪੁੱਤ ਬੇਬੇ ਨੂੰ ਵੰਡਣ ਨੂੰ ਵੇ ਫਿਰਦੇ। ਜਿੰਨੀ ਕਹੇਂਗਾ ਮੈਂ ਸੇਵਾ ਤੇਰੀ ਕਰੂੰਗਾ, ਜਿੰਨੀ ਵੀ ਕਹੇਂਗਾ ਮੈਂ ਤੇਰੀ ਸੇਵਾ ਕਰੂੰਗਾ। ਜੋ ਵੀ ਮੰਗੇਂਗਾ ਮੰਗਾ ਕੇ ਮੂਹਰੇ ਧਰੂੰਗਾ, ਜੋ ਵੀ ਮੰਗੇਂਗਾ ਮੰਗਾ ਕੇ ਮੂਹਰੇ ਧਰੂੰਗਾ। ਮੇਰੀ ਮਜਬੂਰੀ ਜਾਣ ਲੈ, ਬੜਾ ਕਰਜ਼ਾ ਹੈ ਬਾਪੂ ਮੇਰੇ ਸਿਰ ਤੇ।
ਬਾਪੂ ਨੇ ਜ਼ਮੀਨ ਵੰਡ ਤੀ, ਪੁੱਤ ਬੇਬੇ ਨੂੰ ਵੰਡਣ ਨੂੰ ਵੇ ਫਿਰਦੇ। ਬਾਪੂ ਨੇ ਜ਼ਮੀਨ ਵੰਡ ਤੀ, ਪੁੱਤ ਬੇਬੇ ਨੂੰ ਵੰਡਣ ਨੂੰ ਵੇ ਫਿਰਦੇ। ਗੱਲ ਟਹਿਲ ਵਾਲਾ ਸਾਰੀ ਸੱਚੀ ਸੱਚੀ ਕਹਿ ਗਿਆ। ਗੱਲ ਟਹਿਲ ਵਾਲਾ ਸਾਰੀ ਸੱਚੀ ਸੱਚੀ ਕਹਿ ਗਿਆ। ਲਿਖੀ ਕਵਿਤਾ ਨਿਰਮਾਣ ਵਾਲਾ ਲੈ ਗਿਆ। ਲਿਖੀ ਕਵਿਤਾ ਨਿਰਮਾਣ ਵਾਲਾ ਲੈ ਗਿਆ। ਬੇਵਸ ਹੋ ਗਈ ਜਿੰਦੜੀ, ਹੰਝੂ ਬਾਪੂ ਦੇ ਨੈਣਾਂ ਦੇ ਵਿੱਚੋਂ ਕਿਰਦੇ। ਬਾਪੂ ਨੇ ਜ਼ਮੀਨ ਵੰਡ ਤੀ, ਪੁੱਤ ਬੇਬੇ ਨੂੰ ਵੰਡਣ ਨੂੰ ਵੇ ਫਿਰਦੇ। ਬਾਪੂ ਨੇ ਜ਼ਮੀਨ ਵੰਡ ਤੀ, ਪੁੱਤ ਬੇਬੇ ਨੂੰ ਵੰਡਣ ਨੂੰ ਵੇ ਫਿਰਦੇ। ਲਓ ਜੀ, ਖੰਘਦੇ ਖੰਘਾਉਂਦਿਆਂ ਗੀਤ ਹੋ ਗਿਆ ਪੂਰਾ। ਇਹ ਐਂ ਹੁੰਦਾ ਹੀ ਫਿਰ, ਹੈ ਨਾ। ਫਿਰ ਮੈਂ ਵਿੱਚ ਦੀ ਰੋਕੀ ਨਹੀਂ, ਮੈਂ ਕਿਹਾ ਗੀਤ ਅੱਗੇ ਪਿੱਛੇ ਹੋ ਜੂਗਾ। ਤੇ ਲਓ, ਆ ਜਾਓ ਫਿਰ ਆਪਾਂ ਤੰਦਰੁਸਤੀ ਵੱਲ, ਹੈ ਨਾ। ਤੇ ਦੱਸਿਓ ਤੁਹਾਨੂੰ ਇਹ ਮਤਲਬ ਗੀਤ ਕਿਹੋ ਜਿਹਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਵਿੱਚ ਖੰਘ ਦਾ ਵੀ ਨੁਕਤਾ ਪਾ ਦਿਓ ਤੇ ਕਮੈਂਟ ਪਾ ਦਿਓ ਵੀ ਗਲਾ ਸਾਫ਼ ਕਰਕੇ ਬੈਠਿਆ ਕਰੋ। ਲਓ ਜੀ, ਚਲੋ, ਹੱਸਦਿਆਂ ਦੇ ਘਰ ਵਸਦੇ, ਰੋਂਦਿਆਂ ਦੇ ਖਾਨੇ ਖਰਾਬ, ਹੱਸਦੇ ਰਹੀਏ, ਹੈ ਨਾ। ਤੇ ਪਤਾ ਕੀ ਹੈ, ਜਦੋਂ ਜਿਵੇਂ ਕਹਿੰਦੇ ਵੀ ਪਿਸ਼ਾਬ ਜੇ ਰੁਕ ਰੁਕ ਆਉਂਦਾ, ਥੋੜ੍ਹਾ ਥੋੜ੍ਹਾ ਆਉਂਦਾ, ਜਾਂ ਪਿਸ਼ਾਬ ਕਰਦੇ ਜਲਨ ਹੁੰਦੀ ਆ, ਤਾਂ ਕਰੋ ਇਹ ਉਪਾਅ। ਕੀ ਕਰਨਾ ਹੈ? ਧਾਗੇ ਵਾਲੀ ਮਿਸਰੀ ਲੈਣੀ, ਉਹਨੂੰ ਸਿੱਟਾ ਮਿਸਰੀ ਵੀ ਕਹਿੰਦੇ ਆ, ਧਾਗਾ ਹੁੰਦਾ ਉਹ 'ਚ। ਉਹ ਨਾਲ ਤੁਸੀਂ ਪਾਊਡਰ ਬਣਾ ਲਓ ਤੇ ਧਨੀਆ ਲੈ ਲਓ, ਧਨੀਏ ਦਾ ਵੀ ਪਾਊਡਰ ਬਣਾ ਕੇ ਰੱਖ ਲਓ। ਤੇ ਸਵੇਰੇ ਖਾਲੀ ਪੇਟ ਲੈਣਾ ਇਹ। ਇੱਕ ਗਲਾਸ ਦੇ ਪਾਣੀ ਵਿੱਚ ਤੁਸੀਂ, ਗਲਾਸ ਪਾਣੀ ਦੇ ਵਿੱਚ ਇੱਕ ਚਮਚਾ ਧਨੀਆ ਪਾਊਡਰ ਦਾ, ਇੱਕ ਚਮਚਾ ਮਿਸਰੀ ਦਾ, ਇਹ ਪਾ ਕੇ ਸਵੇਰੇ ਖਾਲੀ ਪੇਟ ਲੈ ਲਓ। ਇਸੇ ਤਰ੍ਹਾਂ ਹੀ ਫੇਰ ਪਾ ਕੇ ਰੱਖ ਦਿਓ, ਉਹ ਫਿਰ ਸ਼ਾਮ ਨੂੰ ਸੌਣ ਵੇਲੇ ਲੈ ਲਓ। ਸਿਰਫ ਇੱਕ ਦਿਨ ਹੀ ਕਰਨਾ, ਤੁਸੀਂ ਬਿਲਕੁਲ ਤੰਦਰੁਸਤ ਹੋ ਜਾਓਗੇ, ਪਿਸ਼ਾਬ ਖੁੱਲ੍ਹ ਕੇ ਆਊ, ਕੋਈ ਜਲਨ ਨਹੀਂ ਰਹਿਣੀ। ਜੇ ਮਾੜਾ ਮੋਟਾ ਕੁ ਰਹਿੰਦਾ ਨੁਕਸਾ, ਇੱਕ ਦਿਨ ਹੋਰ ਪੀ ਲਓ ਬਸ, ਬਿਲਕੁਲ ਇਹ ਸਹੀ ਆ। ਤੇ ਇਹਨੂੰ ਜ਼ਰੂਰ ਕਰਕੇ ਦੇਖੋ, ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਤੇ ਸਭ ਦਾ ਭਲਾ, ਹੈ ਨਾ, ਸਭ ਦਾ ਮੰਗਲ, ਸਭ ਦਾ ਭਲਾ ਹੋਵੇ। ਤੇ ਮੈਨੂੰ ਤਾਂ ਜੋ ਪਤਾ ਲੱਗਦਾ ਮੈਂ ਤੁਹਾਡੇ ਤੱਕ ਪਹੁੰਚਾਉਂਦੀ ਰਹਿੰਦੀ ਹਾਂ। ਤੇ ਆ ਜਾਓ ਫਿਰ ਹੁਣ ਕਮੈਂਟ ਜ਼ਰੂਰ ਕਰਕੇ ਲਿਖਿਓ। ਤੇ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ।